ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਕੜੀ ਸਿਹਤ?
ਹਾਂ, ਵਧੀਆ।
ਪਿਆ ਮੌਸਮ ਦਾ ਫਰਕ?
ਹਾਂ, ਪਿਆ ਥੋੜਾ ਜਿਹਾ।
ਦਾ ਫਰਕ ਪਿਆ ਜੀ ਅੱਜ।
ਅੱਜ ਕਿਵੇਂ ਇੱਥੇ ਮਹਿਫਲ ਲਾ ਰੱਖੀ ਹੈ ਸਾਰਿਆਂ ਨੇ?
ਛੱਪੜ ਕਰਦੇ ਆ ਸਾਫ਼।
ਵੈਰੀ ਗੁੱਡ ਜੀ, ਆਹ ਤਾਂ ਕੰਮ ਬਹੁਤ ਵਧੀਆ ਕਰਿਆ ਤੁਸੀਂ।
ਹਾਂਜੀ, ਨਰੇਗਾ ਸਕੀਮ ਅਧੀਨ ਛੱਪੜ ਠੀਕ ਕਰਦੇ ਆ ਜੀ।
ਹਾਂਜੀ। ਨਹੀਂ, ਬਹੁਤ ਵਧੀਆ ਕੰਮ ਹੈ ਜੀ।
ਹਾਂ।
ਹੋਰ ਸਿਹਤਾਂ ਤਕੜੀਆਂ ਜੀ?
ਹਾਂ, ਸਿਹਤਾਂ ਠੀਕ ਆ ਹਾਲ ਦੀ ਘੜੀ।
ਚਲੋ, ਤੇ ਇੱਧਰ ਹੁਣ ਆ ਵੀ ਕਰਨਾ ਸ਼ੁਰੂ ਕਹਾਂ ਇਹ ਛੱਪੜ ਦਾ?
ਸਾਰਾ ਹੀ ਕਰਨਾ ਜੀ।
ਨਹੀਂ, ਵਧੀਆ ਜੀ।
ਹਾਂ।
ਖੂਹ ਨੂੰ ਰੰਗ ਹੋ ਜੇ ਨਾ, ਵਧੀਆ ਚੀਜ਼ ਆ ਉਹ।
ਖੂਹ ਦੇ ਰੰਗ ਕਰਾਂਗੇ ਜ਼ਰੂਰ।
ਤੇ ਆ ਕਰਕੇ ਸਾਰਾ ਤੇ ਪਿੱਛੋਂ ਲਾ ਕੇ ਰਾਹ ਦੇ ਨਾਲ ਚੜਾਇਆ ਜਾਵੇ।
ਹਾਂਜੀ।
ਤੇ ਇਹਦੇ ਚ ਪਾਣੀ ਜਿਹੜਾ ਪਾਇਆ ਨਹਿਰ ਦਾ ਪਾਇਆ ਜਾਵੇ, ਜੇ ਪਸ਼ੂ ਪਸ਼ੂ ਨਹਾਉਣ ਸਾਰਾ ਕੁਝ ਹੋਵੇ।
ਹਾਂ।
ਜਿਹੜਾ ਗੰਦਾ ਪਾਣੀ ਹੈ ਇਹਦੇ ਚ ਪਾਇਆ ਜਾਵੇ, ਇਹਦੇ ਚੱਕ ਕੇ ਉਧਰ ਭਾਵੇਂ ਸੇਮ ਇਹ ਹੋ ਜੇ ਨਾ ਸਭ ਤੋਂ ਵੱਡੀ ਇਹ ਕ੍ਰਾਂਤੀ ਆਪਣੇ ਪਿੰਡ।
ਹਾਂ, ਸਹੀ ਗੱਲ ਹੈ। ਨਹੀਂ, ਵਾਕਈ ਸਹੀ ਗੱਲ ਹੈ ਜੀ।
ਇਹ ਕਰਨਾ ਚਾਹੀਦਾ, ਪੰਚਾਇਤ ਨੂੰ ਸੁਝਾਅ ਦੇਵਾਂਗੇ।
ਨਹੀਂ, ਹਾਂ, ਜ਼ਰੂਰ ਜੀ। ਜਾਂ ਤਾਂ ਇਹਦਾ ਪਾਰਕ ਬਣ ਜੇ ਤੇ ਜਾਂ ਛੱਪੜ ਬਹਾਲ ਹੋ ਜੇ।
ਆਪਣੇ ਪਿੰਡ ਦਾ ਐਤਕੀ ਠੀਕ ਆ।
ਹਾਂਜੀ, ਹਾਂਜੀ।
ਉਹ ਗੱਲ ਵੀ ਮੰਨਦਾ। ਉਹਦੇ ਮਤਲਬ ਆਇਆ ਨਾ ਹਿਸਾਬ ਚ ਕੋਈ ਗ੍ਰਾਂਟ ਵਗੈਰਾ ਵੀ ਛੱਪੜ ਦੀ ਆਈ ਤਾਂ ਸਰਪੰਚ ਸਾਹਿਬ ਐਂ ਕਰੋ, ਉਹ ਉਵੇਂ ਕਰ ਵੀ ਦੇਣਗੇ ਤੇ ਪਿੰਡ ਦੀ ਵਧੀਆ ਸਹੂਲਤ ਹੋ।
ਹਾਂਜੀ। ਸਹੀ ਹੈ ਜੀ, ਸਹੀ ਹੈ।
ਅੱਗੇ ਛੱਪੜ ਦੇ ਵਿੱਚ ਅਸੀਂ ਨਹਾਉਂਦੇ ਰਹੇ ਆ।
ਹਾਂਜੀ, ਮੈਂ ਵੀ ਨਹਾਉਂਦਾ ਰਿਹਾ।
ਸਹੀ ਹੁੰਦਾ ਸੀ।
ਮੈਂ ਵੀ ਨਹਾਉਂਦਾ ਰਿਹਾ।
ਹਾਂ, ਲੋਕ ਇੱਥੇ ਪਿੜਾਂ ਤੇ ਹੁੰਦੇ।
ਹਾਂਜੀ।
ਤੇ ਇੱਥੇ ਸਾਰੇ ਪਿੜਾਂ ਤੋਂ ਲੋਕ ਆ ਕੇ ਦੁਪਹਿਰੇ ਨਹਾ ਕੇ ਜਾਂਦੇ, ਫੇਰ ਜਾ ਕੇ ਆਥਣੇ ਕੰਮ ਤੇ ਲੱਗਦੇ ਚਾਹ ਪਾਣੀ ਪੀ ਕੇ।
ਹਾਂ, ਸਾਰੇ ਨਹਾ ਕੇ ਜਾਂਦੇ ਸੀ।
4 ਵਜੇ ਨਾ ਜੀ ਰੌਣਕ ਮੇਲਾ ਪੂਰਾ ਹੋ ਜਾਂਦਾ ਛੱਪੜ ਤੇ।
ਹਾਂ ਜੀ।
ਪੂਰਾ।
ਹਾਂ।
ਤੇ ਹੁਣ ਤਾਂ ਚਲੋ, ਹੁਣ ਤਾਂ ਪਸ਼ੂ ਘਰਾਂ ਦੇ ਨਹੀਂ ਰਹੇ।
ਹਾਂ ਜੀ, ਹਾਂ ਜੀ।
ਤੇ ਗਰਮੀ ਵੀ ਹੁਣ ਬਹੁਤ ਵਧ ਗਈ ਪਹਿਲਾਂ ਨਾਲੋਂ। ਬੂਟੇ ਕੋਈ ਲਾਉਂਦਾ ਤਾਂ ਨਹੀਂ, ਪੱਟੀ ਜਾਂਦੇ ਆ।
ਜਦੋਂ ਮਤਲਬ ਗਰਮੀ ਆਉਣੀ ਹੁੰਦੀ, ਉਦੋਂ ਪਹਿਲਾਂ ਹੀ ਜਿਹੜੇ ਪਿੰਡ ਦੇ ਲੋਕ ਵਾਰੀਆਂ ਛੱਡ ਕੇ ਇਹਨੂੰ ਭਰ ਦਿੰਦੇ ਸੀ ਪਾਣੀ ਨਾਲ।
ਹਾਂਜੀ। ਸਹੀ ਗੱਲ ਹੈ।
ਇੱਥੋਂ ਦੀ ਪਾਣੀ ਪੈਂਦਾ ਸੀ, ਆਪ ਦੇਖਿਆ।
ਹਾਂ, ਨਹੀਂ, ਸਹੀ ਗੱਲ ਹੈ ਜੀ। ਠੀਕ ਆ ਬਾਈ, ਮਿਲਦੇ ਆ ਫਿਰ।
ਠੀਕ ਆ ਜੀ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
ਸੇਮ ਨਾਲੇ ਦੀ ਸਫਾਈ ਬਾਰੇ ਪਾਓ ਦੋ ਚਾਰ।
ਹਾਂਜੀ, ਇੱਕ ਸਾਡੀ ਬੇਨਤੀ ਹੋਰ ਆ ਵੀ ਸੇਮ ਨਾਲੇ ਦੀ ਸਫਾਈ ਕਰੀ ਜਾਵੇ ਹਾਂ, ਦੁਬਾਰਾ।
ਦੁਬਾਰਾ।
ਸਹੀ ਨਹੀਂ ਹੋਈ ਨਹੀਂ ਜੀ ਸਹੀ।
ਹਾਂ, ਨਹੀਂ ਹੋਈ।
ਟੱਪ ਗਏ।
ਸਹੀ ਗੱਲ ਹੈ ਜੀ।
ਹਾਂ।
ਉਹ ਬਹੁਤ ਜ਼ਰੂਰੀ ਹੈ ਬਈ, ਉਹਦੀ ਸਫਾਈ ਕਰੀ ਜਾਵੇ।
ਹਾਂ, ਕੁਛ ਨਹੀਂ ਕੀਤਾ।
ਜੇਕਰ ਬਾਰਿਸ਼ ਆ ਗਈ ਤਾਂ ਸਭ ਤੋਂ ਜ਼ਿਆਦਾ ਆਪਣੇ ਪਿੰਡ ਨੂੰ
ਹੁਣ ਮੀਂਹ ਮੂੰਹ ਆਉਣਗੇ, ਔਖਾ ਹੋ ਜਾਊਗਾ।
ਕੱਲੀ ਫਾਰਮੈਲਿਟੀ ਪੂਰੀ ਕਰੀ ਆ, ਠੀਕ ਆ ਨਾ, ਠੇਕੇਦਾਰ ਉਹ ਹੀ ਟੱਪ ਗਏ।
ਨੁਕਸਾਨ।
ਸਹੀ ਗੱਲ ਨਹੀਂ।
ਇਹ ਨਹੀਂ ਪਤਾ ਸਰਕਾਰ ਨੇ ਆ ਤੇ ਸਰਕਾਰ ਦੀ ਆ, ਸਰਕਾਰ ਦੀ ਆ।
ਚਾਹੀਦਾ ਨਹੀਂ। ਸਫਾਈ ਪੂਰੀ ਕਰਨੀ ਚਾਹੀਦੀ ਹੈ ਇਹਦੀ।
ਮਹਿਕਮੇ ਨੇ ਆਪ ਕਰੀ ਆ ਤੇ ਤਾਂ ਹੀ ਐਤਕੀ ਸਹੀ ਨਹੀਂ ਹੋਈ ਜੇ ਮਹਿਕਮੇ ਨੇ ਕਰੀ ਆ ਤਾਂ।
ਆਪਣਾ ਉਹ ਵੀ ਸੇਮ ਵਾਲਾ ਏਰੀਆ।
ਹਾਂ, ਸੇਮ ਵਾਲਾ ਏਰੀਆ, ਇਹਦੀ ਸਫਾਈ ਹੋਣੀ ਚਾਹੀਦੀ।
ਆ ਕੇ ਵੇਖ ਸਕਦਾ।
ਸਹੀ ਹੈ ਜੀ।
ਕਿਸੇ ਵੇਖਣਾ ਵੇਖ ਸਕਦਾ।
ਹਾਂ ਵੀ ਆ ਕੇ ਵੇਖਣਾ ਕੋਈ ਵੇਖ ਸਕਦਾ ਹੈ। ਤੇ ਸੇਮ ਨਾਲੇ ਦੀ ਸਾਡੀ ਬੇਨਤੀ ਹੈ ਜੀ, ਉਹਨੂੰ ਸਫਾਈ ਜ਼ਰੂਰ ਕਰਾਈ ਜਾਵੇ। ਬਾਕੀ ਬਰਾੜ ਸਾਹਿਬ ਤੇ ਮੈਂ ਜਾ ਰਿਹਾ ਜੀ ਇਸ ਟਾਈਮ ਮੇਰੇ ਨਾਨਕੇ ਪਿੰਡ, ਪਿੰਡ ਭੀਟੀ ਵਾਲਾ। ਹਾਂਜੀ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਵੀ ਅੱਜ ਆਪਾਂ ਜਾਂਦੇ ਹਾਂ ਪਿੰਡ ਭੀਟੀ ਵਾਲਾ, ਮੇਰੇ ਨਾਨਕੇ ਪਿੰਡ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਮੇਰੇ ਪਿੰਡ ਤੋਂ ਜਦੋਂ ਆਪਾਂ ਪਿੰਡ ਭੀਟੀ ਵਾਲੇ ਜਾਂਦੇ ਹਾਂ ਤਾਂ ਕਿਹੜੇ ਕਿਹੜੇ ਪਿੰਡ ਰਸਤੇ 'ਚ ਆਉਂਦੇ ਆ। ਤੁਸੀਂ ਵੇਖ ਸਕਦੇ ਹੋ ਮੌਸਮ ਦਿਨ ਪ੍ਰਤੀ ਦਿਨ ਮਤਲਬ ਠੰਡਾ ਤਾਂ ਹੋ ਰਿਹਾ ਹੈ, ਨਾਲ ਨਾਲ ਹਨੇਰੀ ਬਹੁਤ ਆ ਰਹੀ ਹੈ। ਕੱਲ੍ਹ ਥੋੜ੍ਹੀ ਜ਼ਿਆਦਾ ਹਨੇਰੀ ਸੀਗੀ, ਅੱਜ ਦੇ ਹਾਲਾਤ ਤੁਹਾਡੇ ਸਾਹਮਣੇ ਹੈ, ਤੇ ਪਰਸੋਂ ਹੀ ਮਾੜੀ ਮੋਟੀ ਸੀਗੀ। ਤੇ ਹੁਣ ਸਮਾਂ ਸ਼ਾਮ ਹੀ ਹੋ ਚੱਲੀ ਹੈ ਤੇ ਉਮੀਦ ਹੈ ਵੀ ਮੀਂਹ ਅੱਜ ਤਾਂ ਜ਼ਿਆਦਾ ਵਧੀਆ ਹੈ ਤੇ ਹਨੇਰੀ ਨਾ ਆਵੇ।
ਹਨੇਰੀ ਦਾ ਐ ਨੁਕਸਾਨ ਹੈ, ਇੱਕ ਤਾਂ ਲਾਈਟ ਤਾਂ ਚਲੋ ਜਾਂਦੀ ਜਾਂਦੀ ਹੈ, ਅਤੇ ਜਦੋਂ ਹਨੇਰੀ ਬੰਦ ਹੋ ਜਾਂਦੀ ਹੈ ਉਦੋਂ ਬਾਹਲੀ ਭੈੜੀ ਹੁੰਦੀ ਹੈ, ਮੱਛਰ ਵੀ ਖਾਂਦਾ ਅਤੇ ਘਰੇ ਤਾਂ ਖੈਰ ਏਸੀ ਵੀ ਨਹੀਂ ਕੰਮ ਕਰਦੇ ਹੁਣ, ਜਿਹੜੇ ਇਨਵਰਟਰ 'ਤੇ ਪੱਖੇ ਉਹ ਤਾਂ ਕੀ ਕੰਮ ਕਰਨਗੇ, ਤਾਂ ਮਾਰਦਾ। ਅਤੇ ਮੀਂਹ ਆ ਜੇ ਵਧੀਆ, ਨਾਲੇ ਤਾਂ ਮੌਸਮ ਠੰਡਾ ਹੋ ਜਾਊਗਾ, ਹਨੇਰੀ ਨਾਲ ਕੰਮ ਖਰਾਬ ਹੀ ਹੁੰਦਾ, ਨਾ ਬੰਦਾ ਅੰਦਰ ਪੈਣ ਜੋਗਾ ਨਾ ਬੰਦਾ ਬਾਹਰ ਪੈਣ ਜੋਗਾ। ਅਤੇ ਬਾਕੀ ਆਪਣੇ ਕਿਸਾਨ ਵੀਰ ਕਰ ਰਹੇ ਵਾਹਣ ਤਿਆਰ, ਝੋਨੇ ਦੀਆਂ ਤਿਆਰੀਆਂ ਸ਼ਿਆਰੀਆਂ ਹੋ ਚੁੱਕੀਆਂ ਨੇ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਹੁਣ ਇਸ ਤੋਂ ਬਾਅਦ ਆਪਾਂ ਹੁਣ ਜਾ ਰਹੇ ਹਾਂ ਪਿੰਡ ਸਹਿਣਾ ਖੇੜਾ, ਜਿਹੜਾ ਮੇਰੇ ਪਿੰਡ ਤੋਂ ਕੋਈ 2-2.25 ਕਿਲੋਮੀਟਰ ਦੂਰ ਹੋਊਗਾ। ਅਤੇ ਪਹੁੰਚ ਵੀ ਗਏ ਆਪਾਂ ਗੱਲਾਂ ਕਰਦੇ ਕਰਦੇ, ਵੇਖੋ ਤੁਸੀਂ 1.25 ਮਿੰਟ 'ਚ। ਅਤੇ ਸਹਿਣਾ ਖੇੜਾ ਬਾਈ ਖੁਸ਼ਵੀਰ ਮਾਨ ਦਾ ਪਿੰਡ ਹੈ, ਜੋ ਇੱਥੋਂ ਮੌਜੂਦਾ ਸਰਪੰਚ ਨੇ, ਆਪਾਂ video ਬਣਾਈ ਸੀ। ਅਤੇ ਬਹੁਤ ਮਿਹਨਤੀ ਭਰਾ ਸਾਡਾ ਅਤੇ ਪਿੰਡ ਦੇ ਡਿਵੈਲਪਮੈਂਟ ਵਾਸਤੇ ਬਹੁਤ ਕੁਛ ਕਰ ਰਹੇ ਨੇ ਅਤੇ ਚਾਹੀਦਾ ਵੀ ਹੈ। ਜਾਂ ਜਿਹੜੇ ਨਵੇਂ ਜਵਾਕ ਆ, ਨਵੇਂ ਨੌਜਵਾਨ ਆ, ਉਹਨਾਂ 'ਚ ਵੀ ਕੁਛ ਕਰਨ ਦੀ ਜਿਹੜੀ ਭਾਵਨਾ ਜਾਗਦੀ ਹੈ। ਇਹ ਜੀ ਪਿੰਡ ਸਹਿਣਾ ਖੇੜਾ ਦੀ ਫਿਰਨੀ ਹੈ, ਤੁਸੀਂ ਦੇਖ ਸਕਦੇ ਹੋ। ਛੋਟਾ ਜਿਹਾ ਪਿੰਡ ਹੈ, 1100-1200 ਦੇ ਲਾਗੇ ਤਾਗੇ ਜਿਹੜੀ ਪਿੰਡ ਦੀ ਵੋਟ ਹੋਊਗੀ ਅਤੇ ਬਹੁਤ ਵਧੀਆ ਲੋਕ ਰਹਿੰਦੇ ਨੇ, ਮੇਰੇ ਯਾਰ ਦੋਸਤ ਨੇ। ਆਹ ਆ ਗਏ ਸਾਹਮਣੇ ਖੱਬੇ ਹੱਥ ਆਪਣੇ ਭਰਾ ਟੁੰਨੀ ਮਾਨ ਦਾ ਘਰ ਅਤੇ ਇਸ ਤੋਂ ਬਾਅਦ ਸਿੱਧਾ ਆਊਗਾ ਜੀ ਗੁਰੂ ਘਰ ਸਹਿਣੇ ਖੇੜੇ ਦਾ। ਅਤੇ ਸਾਰੇ ਕਰੋ ਦਰਸ਼ਨ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਅਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਸ਼ੈੱਡ ਪਿਆ ਹੋਇਆ, ਸ਼ੈੱਡ ਤੋਂ ਅੰਦਾਜ਼ਾ ਲਾ ਲਓ ਵੀ ਤੁਸੀਂ ਜਾਂ ਤਾਂ ਜਲਾਲਾਬਾਦ 'ਚੋਂ ਅਤੇ ਜਾਂ ਲੰਬੀ ਹਰਕੇ 'ਚੋਂ। ਅਤੇ ਬਾਕੀ ਰੋਡਾਂ ਰਾੜਾਂ ਵੀ ਤੁਸੀਂ ਵੇਖ ਸਕਦੇ ਹੋ ਪਿੰਡ ਦੀਆਂ, ਬਹੁਤ ਵਧੀਆ ਬਣੀਆਂ ਹੋਈਆਂ, ਚਿੱਟੀ ਪੱਟੀ ਵਾਲੀ ਰੋਡ ਹੈ ਇਹ। ਅਤੇ ਇਸ ਤੋਂ ਬਾਅਦ ਜੀ ਤੁਸੀਂ ਵੇਖੋ ਵੀ ਇਸ ਪਿੰਡ ਦਾ ਸੂਆ, ਅਸੀਂ ਤਾਂ ਸੂਆ ਹੀ ਆਹਨੇ ਹੁੰਦੇ ਹਾਂ ਸਾਡੇ ਏਰੀਏ 'ਚ, ਇੱਥੇ ਅਸੀਂ ਨਹਾਉਂਦੇ ਰਹੇ ਹਾਂ, ਬਹੁਤ ਨਹਾਤੇ ਹਾਂ। ਆਹ ਦੇਖੋ ਅੱਜ ਵੀ ਜਵਾਕ ਨਹਾਈ ਜਾਂਦੇ ਆ, ਹੁਣ ਤਾਂ ਇਹ ਬਹੁਤ ਵਧੀਆ ਬਣ ਗਿਆ ਜਿੰਨਾ ਵੀ ਕਹਿ ਲਈਏ। ਅਤੇ ਆਹ ਆ ਗਏ ਜੀ ਨਾਲ ਘਰਾਟ, ਹਾਲਾਂਕਿ ਇਹ ਬੰਦ ਪਏ ਹੈ। ਅਤੇ ਆਹ ਨਹਿਰ ਹੈ ਜਿਹੜੀ ਸਿੱਧੀ ਭੀਟੀ ਵੱਲ ਨੂੰ ਜਾਂਦੀ ਹੈ ਅਤੇ ਨਹਿਰ ਨਹਿਰ ਵੀ ਜਾਣਾ ਹੋਵੇ ਬੰਦਾ ਛੇਤੀ ਪਹੁੰਚ ਸਕਦਾ ਹੈ। ਆਹ ਆ ਗਿਆ ਜੀ ਗਰਾਊਂਡ, ਇੱਥੇ ਵੀ ਆਪਣੇ ਸਰਪੰਚ ਸਾਹਿਬ ਸਹਿਣੇ ਖੇੜੇ ਵਾਲੇ ਖੁਸ਼ਵੀਰ ਮਾਨ ਨੇ ਕ੍ਰਿਕਟ ਵਾਸਤੇ ਬਹੁਤ ਵਧੀਆ ਬਣਾਇਆ ਹੋਇਆ ਜਾਲ ਲਾ ਕੇ। ਹਾਲਾਂਕਿ ਮੈਨੂੰ ਕ੍ਰਿਕਟ ਦੀ ਨੌਲੇਜ ਘੱਟ ਹੈ, ਪਰ ਬਹੁਤ ਵਧੀਆ ਲਾਇਆ ਹੋਇਆ ਪ੍ਰੈਕਟਿਸ ਕਰਨ ਨੂੰ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਸਿੱਖ ਵਾਲੇ ਨੂੰ ਸਹਿਣੇ ਖੇੜੇ ਤੋਂ, ਅਤੇ ਸਿੱਖ ਵਾਲਾ ਸਹਿਣੇ ਖੇੜੇ ਤੋਂ ਹੋਊਗਾ ਕੋਈ 4 ਕਿਲੋਮੀਟਰ ਦੇ ਲਾਗੇ ਤਾਗੇ। ਮੇਰਾ ਆਈਡੀਆ ਹੈ ਵੀ 4 ਕਿਲੋਮੀਟਰ ਦੇ ਲਾਗੇ ਤਾਗੇ ਹੋਊਗਾ, ਬਾਕੀ ਤੁਸੀਂ ਦੱਸ ਦਿਓ ਕਮੈਂਟਾਂ 'ਚ। ਬਾਕੀ ਕਦੇ ਆਪਾਂ ਵੇਖਿਆ ਤਾਂ ਹੈ ਨਹੀਂ, ਉਹ ਆਈਡੀਆ ਹੀ ਹੈ, ਜੇ ਰੋਜ਼ ਹੀ ਜਾਂਦੇ ਇਹਨਾਂ ਰਾਵਾਂ 'ਤੇ ਤਾਂ ਫਿਰ ਬੰਦਾ ਜ਼ਿਆਦਾ ਗੌਰ ਨਹੀਂ ਕਰਦਾ, ਐਂ ਲੱਗਦਾ ਨੇੜੇ ਹੀ ਹੁੰਦਾ ਜਿਵੇਂ। ਬਾਕੀ ਇੱਧਰ ਵੀ ਸਾਰੇ ਪਾਸੇ ਵਾਹਣ ਵੂਹਣ ਤਿਆਰ ਹੋ ਰਹੇ ਨੇ ਅਤੇ ਫਕਰ ਸਰਕਣੀ ਤੁਹਾਨੂੰ ਦਿਖਾਵਾਂਗੇ ਆਪਾਂ ਕੱਲ੍ਹ ਨੂੰ ਅਗਲੀ video 'ਚ, ਕੱਲ੍ਹ ਨੂੰ ਜਾਂ ਪਰਸੋਂ ਝੋਨਾ ਕਿੱਡਾ ਕਿੱਡਾ ਹੋਇਆ ਪਿਆ ਉਹ ਵੀ ਤੁਸੀਂ ਦੇਖਿਓ। ਅੱਛਾ ਜੀ, ਇੱਕ ਗੱਲ ਹੋਰ ਹੈ, ਅਸੀਂ ਸਿੱਖ ਵਾਲੇ ਪੜ੍ਹਦੇ ਵੀ ਰਹੇ ਹਾਂ, ਉਦੋਂ ਅਸੀਂ ਨਾ ਇੱਧਰਲੀ ਸਾਈਡ ਬਾਗ ਵੇਂਹਦੇ ਹੁੰਦੇ ਸੀ ਅੰਗੂਰਾਂ ਦੇ, ਹਾਲਾਂਕਿ ਹੁਣ ਤਾਂ ਹੈ ਨਹੀਂ, ਹੁਣ ਤਾਂ ਖੈਰ ਕਿੰਨੂਆਂ ਦੇ ਬਾਗ ਵੀ ਪੱਟ ਤੇ, ਪਹਿਲਾਂ ਕਿੰਨੂਆਂ ਦੇ ਬਾਗ ਵੀ ਹੁੰਦੇ ਸੀ। ਹੁਣ ਕਿੰਨੂਆਂ ਦੇ ਬਾਗ ਤੁਹਾਨੂੰ ਜੇ ਦੇਖਣ ਨੂੰ ਮਿਲਣਗੇ ਤਾਂ ਸੀਤੋ ਜਾਂ ਅਬੋਹਰ ਸਾਈਡ ਮਿਲਣਗੇ, ਉੱਥੇ ਵੀ ਹੁਣ ਪੱਟੀ ਜਾਂਦੇ ਆ। ਉਹਦਾ ਕਾਰਨ ਵੀ ਸਭ ਨੂੰ ਪਤਾ ਹੀ ਹੈ, ਰੇਟ ਰੂਟ ਦਾ ਵੀ ਚੱਕਰ ਹੈ, ਤੜਾਈ ਵੀ ਮਹਿੰਗੀ ਪੈਂਦੀ ਹੈ। ਬਾਕੀ ਖੰਜੂਰਾਂ ਵੇਖੋ ਤੁਸੀਂ ਕਿੰਨੀਆਂ ਸੋਹਣੀਆਂ ਲੱਗਦੀਆਂ।
ਤੇ ਹੁਣ ਵੇਖ ਲਓ ਵੀ ਇਹ ਤੋਂ ਬਾਅਦ ਆਊਗਾ ਸਾਉਣ। ਸਾਉਣ ਦੇ ਮਹੀਨੇ ਕਰਕੇ ਹੀ ਆਪਣੇ ਕਿਸਾਨ ਭਰਾ ਕਹੀ ਜਾਂਦੇ ਸੀ ਵੀ ਸੇਮ ਨਾਲੀ ਜਿਹੜੀ ਸਫਾਈ ਹੋਣੀ ਚਾਹੀਦੀ ਹੈ। ਤੇ ਸਾਡੇ ਤਾਂ ਹੁਣ ਸੇਮ ਵਾਲਾ ਏਰੀਆ ਹੋਣ ਕਰਕੇ ਪਤਾ ਨਹੀਂ ਹੁੰਦਾ ਪਰਮਾਤਮਾ ਦੇ ਰੰਗਾਂ ਦਾ, ਤੇ ਤਾਂ ਕਰਕੇ ਪਹਿਲਾਂ ਹੀ ਤਿਆਰੀਆਂ ਜਿਹੜੀਆਂ ਕਰਕੇ ਰੱਖਣੀਆਂ ਚਾਹੀਦੀਆਂ ਕਿਸਾਨ ਭਰਾਵਾਂ ਨੂੰ ਖਾਸ ਤੌਰ 'ਤੇ। ਸਾਡੇ ਤਾਂ ਪਾਣੀ ਪਹਿਲਾਂ ਜਮ੍ਹਾਂ ਉੱਤੇ ਸੀਗਾ। ਲਓ ਜੀ, ਹੁਣ ਆਇਆ ਵੀ ਕਦੇ ਧੁੱਪ ਕਦੇ ਛਾਂ, ਤੇ ਪਹੁੰਚ ਗਏ ਅਸੀਂ ਪਿੰਡ ਸਿੱਖ ਵਾਲਾ। ਸਿੱਖ ਵਾਲੇ ਪਿੰਡ ਬਹੁਤ ਵੱਡੇ ਵੱਡੇ ਤੇ ਮਸ਼ਹੂਰ ਕਾਰੀਗਰ ਹੈ, ਬਹੁਤ ਵਧੀਆ ਤਰੀਕੇ ਦੀਆਂ ਚੀਜ਼ਾਂ ਬਣਾਉਂਦੇ ਆ। ਤੇ ਆਹ ਰੋਡ ਹੈ ਜਿਹੜੀ ਸਿੱਧੀ ਇੱਕ ਜਾਂਦੀ ਇੱਧਰ ਸੱਜੇ ਹੱਥ ਜਾਂਦੀ ਹੈ ਜੀ ਆਪਣਾ ਅਬੋਹਰ ਭੀਟੀ ਵਾਲਾ, ਤੇ ਖੱਬੇ ਹੱਥ ਜਾਂਦੀ ਲੰਬੀ ਨੂੰ, ਲੰਬੀ ਬਾਦਲ। ਤੇ ਆਹ ਸਾਹਮਣੇ ਮਿਸਤਰੀ ਹੈ ਜੀ ਭਰਾ ਆਪਣਾ, ਇਹਦੀ ਆਪਾਂ video ਪਾਈ ਸੀ, ਬਹੁਤ ਸੋਹਣੇ ਗੇਟ ਬਣਾਉਂਦਾ ਇਹ, ਚੁਗਾਠਾਂ ਹੀ ਬਣਾਉਂਦਾ, ਬਹੁਤ ਮਾਹਰ ਬੰਦਾ, ਜਿੰਨਾ ਵੀ ਕਹਿ ਦਈਏ ਸਿਆਣਾ ਬੰਦਾ। ਬਾਕੀ ਇੱਥੇ ਵੀ ਆਪਣੇ yaar dost ਬਹੁਤ ਹੈ, ਪਰਮਾਤਮਾ ਦੀ ਕਿਰਪਾ ਨਾਲ yaar dost ਆਪਣੇ ਸਾਰੇ ਪੰਜਾਬ ਬਾਹਰਲੇ ਮੁਲਕਾਂ 'ਚ ਬਹੁਤ ਹੈ, ਸਭ ਨਾਲ ਪਿਆਰ ਬਣਾ ਕੇ ਰੱਖਿਆ। ਇੱਕ ਹੀ ਜ਼ਿੰਦਗੀ ਹੈ, ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਤਾਂ ਕਰਕੇ ਹਮੇਸ਼ਾ ਖੁਸ਼ ਰਿਹਾ ਕਰੋ, ਸਾਰਿਆਂ ਨੂੰ ਵਧੀਆ ਬੁਲਾਇਆ ਕਰੋ, ਪਿਆਰ ਨਾਲ ਰਿਹਾ ਕਰੋ। ਤੇ ਇਸ ਤੋਂ ਬਾਅਦ ਜੀ ਹੁਣ ਆਪਾਂ ਸਿੱਖ ਵਾਲੇ ਤੋਂ ਜਾਵਾਂਗੇ ਪਿੰਡ ਭੀਟੀ ਵਾਲਾ, ਜਿਹੜਾ ਇੱਥੋਂ ਹੋਊਗਾ ਕੋਈ 5-6 ਕਿਲੋਮੀਟਰ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ। ਪਹੁੰਚ ਗਏ ਜੀ ਪਿੰਡ ਭੀਟੀ ਵਾਲੇ। ਤੁਸੀਂ ਵੇਖ ਲਓ ਵੀ ਮਾੜੀ ਮੋਟੀ video ਕੱਟੀ ਹੈ ਮੈਂ, ਤੇ ਕਿੰਨੇ ਕੁ ਟਾਈਮ ਲੱਗਾ ਤੁਹਾਡੇ ਸਾਹਮਣੇ ਆ। ਇੱਧਰ ਵੀ ਮੇਰੇ ਨਾਨਕੇ ਪਿੰਡ ਝੋਨਾ ਝੋਨਾ ਲਾ ਰਹੇ ਨੇ, ਵੇਖੋ ਧੰਨ ਆ ਬੰਦੇ ਜਿਹੜੇ ਇੰਨੀ ਗਰਮੀ 'ਚ ਝੋਨਾ ਲਾਉਂਦੇ ਆ। ਤੁਸੀਂ ਵੇਖ ਲਓ ਵੀ ਇੰਨੀ ਗਰਮੀ 'ਚ ਤਾਂ ਬੰਦੇ ਨੂੰ ਵਿਹਲਾ ਬੈਠਣਾ ਵੀ ਔਖਾ ਹੈ, ਜੇ ਕਿਤੇ ਆਪਾਂ ਕਹਿ ਦਈਏ ਨਾ ਵੀ ਛਾਵੇਂ ਬਹਿ ਜਾਈਏ ਕਿਤੇ, ਤਾਂ ਧੰਨ ਆ ਬੰਦੇ ਜਿਹੜੇ ਪਾਣੀ 'ਚ ਵੜ ਕੇ ਝੋਨਾ ਲਾਉਂਦੇ ਇੰਨੇ ਤਾਅ ਦੇ ਵਿੱਚ, ਇਹਨੂੰ ਆਖਦੇ ਮਿਹਨਤ। ਤੇ ਮੇਰਾ ਨਾਨਕਾ ਪਿੰਡ ਇੰਨੇ ਨੇੜੇ ਆ, ਤੁਸੀਂ ਵੇਖ ਲਓ ਵੀ ਭਾਵੇਂ ਹੱਥ ਨੂੰ 50 ਗੇੜੇ ਲਾ ਦੇ ਬੰਦਾ। ਤੇ ਹੁਣ ਵੇਖ ਲਓ ਕਿੰਨਾ ਕੁ ਟਾਈਮ ਲੱਗਿਆ ਹੋਣਾ, ਤੇ ਆਪਾਂ ਗੱਲਾਂ ਕਰਦੇ ਕਰਦੇ ਪਹੁੰਚ ਗਏ। ਮਾੜੀ ਮੋਟੀ video ਜਿਵੇਂ ਤੁਹਾਨੂੰ ਦੱਸਿਆ ਮੈਂ ਕੱਟੀ ਹੋਣੀ ਹੈ, ਵੈਸੇ ਆਪਾਂ ਸਾਰੀ video ਪਾਈ ਹੈ ਰਾਵਾਂ ਦੀ। ਇੱਧਰ ਝੋਨਾ ਝੋਨਾ ਪੂਰਾ ਵਧੀਆ ਲਾ ਰੱਖਿਆ। ਤੇ ਆ ਗਏ ਸਾਹਮਣੇ ਸਕੂਲ, ਵੱਡਾ ਸਕੂਲ ਤੇ ਛੋਟਾ ਸਕੂਲ। ਵੱਡਾ ਸਕੂਲ ਆਦੇ ਆ ਜੀ ਜਿੱਥੇ ਅਸੀਂ ਵੀ ਪੜ੍ਹੇ ਹਾਂ, ਤੇ ਮੇਰੇ ਮੰਮੀ ਪੜ੍ਹੇ ਆ, ਮੇਰੇ ਮਾਮਾ ਜੀ ਪੜ੍ਹੇ ਆ ਇੱਥੇ, ਇੱਕੋ ਮਾਸਟਰ ਤੋਂ ਪੜ੍ਹੇ, ਸਭ ਤੋਂ ਵੱਡੀ ਗੱਲ ਤੁਸੀਂ ਵੇਖੋ। ਤੇ ਇੱਥੇ ਬੋਰਡ ਦੇ ਪੇਪਰ ਹੁੰਦੇ ਹੁੰਦੇ ਸੀ 8ਵੀਂ ਦੇ, 10ਵੀਂ ਦੇ ਤੇ 12ਵੀਂ ਦੇ। ਆਹ ਸਾਹਮਣੇ ਡੈਰੀ ਆ ਗਈ ਜੀ, ਇਹ ਵੀ ਮੇਰੀ ਸੁਰਤ ਤੋਂ ਪਹਿਲਾਂ ਦੀ ਹੈ, ਗਾਈਆਂ ਰੱਖੀਆਂ ਹੋਈਆਂ, ਬਹੁਤ ਮਸ਼ਹੂਰ ਡੈਰੀ ਹੈ। ਤੇ ਇਹ ਆ ਗਿਆ ਜੀ ਆਪਣੇ ਚੇਅਰਮੈਨ ਸਾਹਿਬ ਹਰਮੀਤ ਭੀਟੀ ਵਾਲਾ ਬਰਾੜ ਸਾਹਿਬ, ਉਹਨਾਂ ਦਾ ਪਿੰਡ। ਤੇ ਜਿਵੇਂ ਮੈਂ ਦੱਸਿਆ ਸੀ video ਵਿੱਚ, ਕਿਸੇ ਟਾਈਮ ਇੰਨੀ ਜ਼ਿਆਦਾ ਤੂਤੀ ਬੋਲਦੀ ਸੀ, ਗੱਲਾਂ ਹੀ ਛੱਡ ਦਿਓ। ਤੇ ਬਾਕੀ ਹੁਣ ਆਪਾਂ ਚੱਲਾਂਗੇ ਜੀ ਮੇਰੇ ਨਾਨਕੇ ਪਿੰਡ, ਪਿੰਡ ਭੀਟੀ ਵਾਲੇ ਦੇ ਅੱਡੇ 'ਤੇ। ਬਹੁਤ ਵਧੀਆ ਅੱਡਾ ਜਿੱਥੇ ਹਰੇਕ ਚੀਜ਼ ਮਿਲਦੀ ਹੈ। ਪਹੁੰਚ ਗਏ ਆਪਾਂ ਅੱਡੇ 'ਤੇ, ਵੇਖੋ ਤੁਸੀਂ ਸਾਰੀਆਂ ਦੁਕਾਨਾਂ, ਜਿਵੇਂ ਲੰਬੀ ਦੀ ਮਾਰਕੀਟ ਨਹੀਂ, ਹਰੇਕ ਚੀਜ਼ ਤੁਹਾਨੂੰ ਮਿਲੂਗੀ। ਆਹ ਗੁਰੂ ਘਰ ਆ ਗਿਆ ਜੀ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹ ਜੀ ਵਾਹ। ਤੇ ਸਾਹਮਣੇ ਇੱਧਰ ਜੀ ਬੈਠਣ ਨੂੰ ਆਪਣੇ ਬਜ਼ੁਰਗਾਂ ਦੇ ਦੇਖੋ ਕਿੱਡਾ ਵਧੀਆ ਦਰਖਤ ਹੈ। ਇਹੋ ਜਿਹੇ ਦਰਖਤ ਪਿੰਡ ਪਿੰਡ ਹੋਣ ਨਾ, ਬੰਦੇ ਨੂੰ ਗਰਮੀ ਘੱਟ ਲੱਗਦੀ ਹੈ। ਤੇ ਆਹ ਰੋਡ ਜਿਹੜੀ ਆਪਾਂ ਹੁਣ ਚੜ੍ਹ ਚੁੱਕੇ ਹਾਂ ਜੀ, ਸਿੱਧੀ ਜਾਂਦੀ ਹੈ ਡੱਬਵਾਲੀ ਨੂੰ, ਤੇ ਪਿਛਲੇ ਪਾਸੇ ਨੂੰ ਵੇਖੀਏ ਤਾਂ ਜਾਂਦੀ ਹੈ ਜੀ ਅਬੋਹਰ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਇੱਕ ਅਜਿਹੀ ਦੁਕਾਨ 'ਤੇ ਜਿੱਥੇ ਤੁਹਾਨੂੰ ਪੁਰਾਣਾ ਹਰੇਕ ਸਮਾਨ ਮਿਲ ਜਾਂਦਾ ਵਧੀਆ ਕੁਆਲਿਟੀ ਦਾ।
ਭਾਵੇਂ ਕੰਬਾਈਨ ਦਾ, ਭਾਵੇਂ ਟਰੈਕਟਰ ਦਾ, ਭਾਵੇਂ ਕਾਰਾਂ ਦਾ, ਕੁਛ ਹੀ ਲੈ ਲਓ। ਤੇ ਇਹਦੀ ਜਿਹੜੀ ਪੂਰੀ video ਆਪਾਂ ਕੱਲ੍ਹ ਨੂੰ ਪਾਵਾਂਗੇ, ਕਿਉਂਕਿ video ਬਹੁਤ ਵੱਡੀ ਹੋ ਜੂਗੀ। ਤੁਸੀਂ ਵੇਖਿਓ ਇਹਨਾਂ ਕੋਲ ਕੀ ਕੁਛ ਹੈਗਾ ਤੇ ਕਿੰਨੀ ਵਧੀਆ ਕੁਆਲਿਟੀ ਦਾ। ਤੁਸੀਂ ਵਾਕਈ ਆਖੋਗੇ ਨਜ਼ਾਰਾ ਲਿਆਤਾ। ਇਹ ਤੋਂ ਬਿਨਾਂ ਜਿਹੜੀਆਂ ਘਰੇ ਆਪਾਂ ਕੋਈ ਜ਼ਰੂਰੀ ਚੀਜ਼ਾਂ ਵਰਤਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਇਸ video 'ਚ। ਬੰਪਰ ਲੈਣਾ, ਕੋਈ ਇੰਜਨ ਲੈਣਾ ਜਾਂ ਕੁਛ ਵੀ ਲੈਣਾ, ਸਭ ਕੁਛ ਮਿਲੂਗਾ ਤੁਹਾਨੂੰ। ਬਾਕੀ ਬਹੁਤ ਬਹੁਤ ਧੰਨਵਾਦ ਤੇ video ਨੂੰ ਵੱਧ ਤੋਂ ਵੱਧ share ਕਰ ਦਿਓ। ਕੱਲ੍ਹ ਨੂੰ video ਜ਼ਰੂਰ ਵੇਖਿਓ, ਲਾਜ਼ਮੀ ਵੇਖਿਓ, ਕਿਉਂਕਿ ਫੁੱਲ video ਆ ਰਹੀ ਹੈ ਕੱਲ੍ਹ ਨੂੰ ਵੀ ਇੱਥੇ ਕੀ ਕੁਛ ਮਿਲਦਾ। ਓਕੇ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ, ਰੱਬ ਰਾਖਾ।